ਨੈਸ਼ਨਲਸ ਖੇਡੀ ਹਾਂ ਤਿੰਨ ਸਬ ਜੂਨੀਅਰ। ਇਸ ਸਾਲ ਮੈਂ ਜੂਨੀਅਰ ਖੇਡਣਾ ਹੈ। ਸਕੂਲ ਗੇਮਸ ਹੋਈਆਂ ਸੀ ਉੱਥੇ, ਉੱਥੋਂ ਦੀ ਅਸੀਂ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਸਾਰੇ।
ਕਿ ਵੀ ਸਾਡੇ ਅਮਰਗੜ੍ਹ ਹਲਕੇ ਦੀ ਇੱਕ ਪਿੰਡ ਤੋਂ ਉੱਠ ਕੇ ਬੱਚੀ ਨੈਸ਼ਨਲ ਕਰਨਾਟਕਾ ਜਾ ਕੇ ਨੈਸ਼ਨਲ ਖੇਡ ਕੇ ਆਉਂਦੀ ਹੈ। ਧੀਏ ਨੀ ਪੰਜਾਬ ਦੀ ਨਹੀਂ ਰੀਸਾਂ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ।
ਮੈਨੂੰ ਸ਼ਬਦ ਨਹੀਂ ਮਿਲ ਰਹੇ ਵੀ ਮੈਂ ਕਿਸ ਤਰ੍ਹਾਂ ਖੁਸ਼ੀ ਪ੍ਰਗਟ ਕਰਾਂ ਤੇ ਮੈਂ ਇਹਨਾਂ ਦਾ ਕਿੱਦਾਂ ਧੰਨਵਾਦ ਕਰਾਂ। ਮੇਰੇ ਕੋਲ ਉਹ ਲਫ਼ਜ਼ ਨਹੀਂ ਹੈਗੇ।
ਆਪਦੇ ਦਾਦਾ ਜੀ ਨਾਲ ਵੀ ਉਂਗਲੀ ਫੜ ਕੇ ਤੁਰਦੇ, ਉਹਨਾਂ ਨਾਲ ਉਹ ਖਿਡਾਉਣ ਲੈ ਕੇ ਜਾਂਦੇ ਹੁੰਦੇ ਸੀ।
ਜੀਨਸ ਦੇ ਵਿੱਚ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਸੀਂ ਪਿੰਡ ਬਾਗੜੀਆਂ ਖੜ੍ਹੇ ਹਾਂ, ਬਾਗੜੀਆਂ 'ਚ ਮੌਜੂਦ ਹਾਂ, ਜਿੱਥੇ ਇਹ ਖਿਡਾਰਨ, ਹਾਕੀ ਖਿਡਾਰਨ ਗੁਣਤਾਸ ਜਿਹੜੀ ਹੈਗੀ ਆ ਨੈਸ਼ਨਲ ਗੇਮ ਦੇ ਵਿੱਚ ਚੰਡੀਗੜ੍ਹ ਟੀਮ ਵੱਲੋਂ ਖੇਡੀ ਤੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਤਗਮਾ ਜਿੱਤਿਆ ਚਾਂਦੀ ਦਾ। ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ, ਪ੍ਰਿੰਸੀਪਲ ਮੈਡਮ ਪਰਮਿੰਦਰ ਕੌਰ ਮੰਡੇਰ ਵੱਲੋਂ ਸਨਮਾਨ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਕਿ ਆਖਰਕਾਰ ਉਹਨਾਂ ਦੀ ਜਰਨੀ ਕਿਵੇਂ ਰਹੀ, ਕਿਸ ਤਰ੍ਹਾਂ ਜਿਹੜਾ ਹੈਗਾ ਖੇਡਣ ਦੀ ਸ਼ੁਰੂਆਤ ਕਿਵੇਂ। ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਖੇਡਣਾ ਸ਼ੁਰੂਆਤ ਕੀਤੀ ਤੇ ਕਿਹੜੀ ਕਿਹੜੀ ਗੇਮ?
ਮੈਂ 6th ਤੋਂ ਖੇਲਣਾ ਸਟਾਰਟ ਕੀਤਾ ਹੈ। ਮੇਰੇ ਕੋਚ ਹੈ, ਇਹਨਾਂ ਨੇ ਮੈਨੂੰ ਉੱਥੇ ਅਕੈਡਮੀ ਤੱਕ ਪਹੁੰਚਾਇਆ ਹੈ। ਉਸ ਅਕੈਡਮੀ ਨੇ ਮੈਨੂੰ ਬਹੁਤ ਹੀ ਵੱਡਾ ਐਕਸਪੋਜ਼ਰ ਦਿੱਤਾ, ਬਹੁਤ ਹੀ ਵੱਡਾ ਪਲੈਟਫਾਰਮ ਦਿੱਤਾ। ਉਹਦੇ ਉੱਤੇ ਹੀ ਮੈਂ ਨੈਸ਼ਨਲਸ ਖੇਡੀ ਹਾਂ ਤਿੰਨ ਸਬ ਜੂਨੀਅਰ। ਇਸ ਸਾਲ ਮੈਂ ਜੂਨੀਅਰ ਖੇਡਣਾ। ਇਸੇ ਸਾਲ ਅਸੀਂ ਕਰਨਾਟਕਾ ਗਏ ਸੀਗੇ, ਸਕੂਲ ਗੇਮਸ ਹੋਈਆਂ ਸੀ ਉੱਥੇ, ਉੱਥੋਂ ਦੀ ਅਸੀਂ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਸਾਰੇ।
ਕਿੰਨੀ ਖੁਸ਼ੀ ਹੋ ਰਹੀ ਹੈ, ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਮਾਣ ਵਧਾਇਆ ਮਾਪਿਆਂ ਦਾ ਨਾਮ, ਕਿੰਨੀ ਖੁਸ਼ੀ?
ਹਾਂਜੀ, ਖੁਸ਼ੀ ਤਾਂ ਜੀ ਦੇਖੋ ਬਹੁਤ ਹੋ ਰਹੀ ਹੈ, ਪਰ ਇੱਕ ਅਫਸੋਸ ਵੀ ਹੋਇਆ ਕਿ ਅਸੀਂ ਫਸਟ ਪੋਜੀਸ਼ਨ ਨਹੀਂ ਲੈ ਕੇ ਆਏ। ਹਾਂਜੀ।
ਤੇ ਜ਼ਿਆਦਾਤਰ ਦੇਖਿਆ ਜਾਂਦਾ ਵੀ ਸਮਾਜ ਦੇ ਵਿੱਚ ਮੁੰਡਿਆਂ ਦੇ ਬਰਾਬਰ ਮੰਨ ਲਓ ਕੁੜੀਆਂ ਨੂੰ ਨਹੀਂ ਉਹ ਕੀਤਾ ਬਾਹਰ, ਤੁਹਾਨੂੰ ਤਾਂ ਨਹੀਂ ਇਸ ਤਰ੍ਹਾਂ ਕੋਈ ਦਿੱਕਤ ਆਈ ਹੈਗੀ ਵੀ ਪੇਰੈਂਟਸ ਨੇ ਬਾਹਰ ਜਾਣ?
ਨਹੀਂ ਨਹੀਂ, ਐਕਚੁਅਲੀ ਮੇਰੇ ਪੇਰੈਂਟਸ ਦਾ ਹੀ ਸਪੋਰਟ ਮੇਰੇ ਲਈ ਬਹੁਤ ਸੀਗਾ, ਉਹਨਾਂ ਦੇ ਕਰਕੇ ਹੀ ਮੈਂ ਬਹੁਤ ਅੱਗੇ ਇੱਥੇ ਤੱਕ ਪਹੁੰਚੀ।
ਤੇ ਕੀ ਕਹਿਣਾ ਚਾਹੁੰਦੇ ਹੋ ਹੋਰ ਜਿਹੜੇ ਬੱਚਿਆਂ ਨੂੰ, ਕਿ ਜਿਹੜੇ ਮੋਟੀਵੇਸ਼ਨ ਦੇਣਾ ਚਾਹੁੰਦੇ ਹੋ, ਹੋਰ ਕੀ ਕਹਿਣਾ ਚਾਹੁੰਦੇ ਹੋ ਤੇ ਖਾਸ ਤੌਰ ਤੇ ਪੇਰੈਂਟਸ ਨੂੰ ਹੋਰਾਂ ਨੂੰ ਕੀ ਕਹਿਣਾ, ਜਿਹੜੇ ਕਈ ਇਹੋ ਜਿਹੇ ਟੈਲੈਂਟ ਨੇ ਜਿਹੜੇ ਦਬ ਕੇ ਰਹੇ ਨੇ, ਉਹਨੂੰ ਕੀ ਕਹੋ?
ਟੈਲੈਂਟ ਆਪਣਾ ਹਮੇਸ਼ਾ ਸ਼ੋਅ ਕਰਨਾ ਚਾਹੀਦਾ, ਕਦੇ ਵੀ ਉਹਨੂੰ ਦੱਬ ਕੇ ਨਹੀਂ ਰੱਖਣਾ ਚਾਹੀਦਾ। ਜਿੱਦਾਂ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤੀ, ਉੱਦਾਂ ਹੀ ਸਾਰੇ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ।
ਤੇ ਮੈਡਮ ਪ੍ਰਿੰਸੀਪਲ ਮੈਡਮ ਪਰਮਿੰਦਰ ਕੌਰ ਮੰਡੇਰ, ਤੁਸੀਂ ਆਏ ਹੋ ਜੀ, ਸਨਮਾਨ ਕੀਤਾ, ਕਿੰਨੀ ਖੁਸ਼ੀ ਹੋ ਰਹੀ ਹੈ ਆਪਣੇ ਹਲਕੇ ਦਾ ਬੱਚਾ ਜਿਹੜਾ ਨੈਸ਼ਨਲ ਖੇਡ ਕੇ ਆਇਆ, ਸੈਕਿੰਡ ਆਏ ਨੇ, ਕਿੰਨੀ ਖੁਸ਼ੀ ਹੈ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਬੇਟੀ ਦੇ ਪਾਪਾ ਤੋਂ ਵੀ ਬੇਟੀ ਗੁੰਤਾਸ ਕੌਰ ਸੋਹੀ ਬਾਗੜੀਆਂ ਤੋਂ, ਬੇਟਾ ਜਗਦੀਪ ਤੇ ਮਾਤਾ ਸਰਬਜੀਤ ਕੌਰ ਦੀ ਕੁੱਖੋਂ ਜਨਮ ਲਿਆ। ਤੇ ਮੈਨੂੰ ਜਦੋਂ ਉਹਨਾਂ ਨੇ ਦੱਸਿਆ ਵੀ ਹਾਕੀ ਦੇ ਵਿੱਚ ਬੱਚੀ ਨੈਸ਼ਨਲ ਖੇਡਣ ਗਈ ਸੀ, ਸੈਕਿੰਡ ਪੋਜੀਸ਼ਨ ਲਈ ਆ, ਤਾਂ ਮੈਨੂੰ ਲੱਗਦਾ ਬੱਚੀ ਦੀ ਪ੍ਰੇਜ਼ ਕਰਨ ਲਈ ਮੇਰੇ ਕੋਲ ਕੋਈ ਵਰਡ ਹੀ ਨਹੀਂ ਸੀਗੇ ਵੀ ਸਾਡੇ ਅਮਰਗੜ੍ਹ ਹਲਕੇ ਦੀ ਇੱਕ ਪਿੰਡ ਤੋਂ ਉੱਠ ਕੇ ਬੱਚੀ ਨੈਸ਼ਨਲ ਕਰਨਾਟਕਾ ਜਾ ਕੇ ਨੈਸ਼ਨਲ ਖੇਡ ਕੇ ਆਉਂਦੀ ਹੈ। ਤੇ ਉਹਦੇ ਲਈ ਮੈਂ ਵਧਾਈ ਦਿੰਦੀ ਹਾਂ ਸਭ ਤੋਂ ਪਹਿਲਾਂ ਬੱਚੀ ਦੇ ਕੋਚ ਸਾਹਿਬ ਨੂੰ, ਉਸ ਤੋਂ ਬਾਅਦ ਬੱਚੀ ਦੇ ਪੇਰੈਂਟਸ ਨੂੰ, ਉਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਨੂੰ ਕਿ ਬੇਟੀ ਨੇ, ਕਿਉਂਕਿ ਮੈਂ ਇੱਕ ਗੱਲ ਕਹਿਣੀ ਹੁੰਦੀ ਆ ਧੀਆਂ ਨੂੰ, ਧੀਏ ਨੀ ਪੰਜਾਬ ਦੀ ਨਹੀਂ ਰੀਸਾਂ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ। ਕਿਉਂਕਿ ਪਰਮਾਤਮਾ ਦਾ ਓਟ ਆਸਰਾ ਲੈ ਕੇ ਜਦੋਂ ਧੀਆਂ ਉੱਪਰ ਉਡਾਰੀਆਂ ਮਾਰਨ ਲੱਗਦੀਆਂ ਨੇ ਤਾਂ ਜ਼ਰੂਰ ਆਪਣੀ ਮੰਜ਼ਿਲ ਨੂੰ ਸਰ ਕਰਦੀਆਂ ਨੇ।
ਕੁੜੀਆਂ ਦੇਖ ਰਹੇ ਹਾਂ ਹਰੇਕ ਖੇਤਰ ਦੇ ਵਿੱਚ ਮੂਹਰੇ ਨੇ, ਚਾਹੇ ਉਹ ਆਪਣੇ ਪੜ੍ਹਾਈ ਹੋਵੇ ਜਾਂ ਖੇਡਾਂ ਹੋ ਗਈਆਂ, ਪਰ ਹਾਲੇ ਵੀ ਕਈ ਲੋਕਾਂ ਦੇ ਵਿਚਾਰ ਨੇ ਵੀ ਕੁੜੀਆਂ ਨੂੰ ਬਾਹਰ ਨਹੀਂ ਭੇਜਣਾ ਚਾਹੀਦਾ, ਖਿਡਾਉਣਾ ਚਾਹੀਦਾ। ਉਹਦੇ ਕੀ ਤੁਸੀਂ ਉਹਨਾਂ ਨੂੰ ਸੁਨੇਹਾ ਲਾਉਣਾ?
ਦੇਖੋ, ਮੈਂ ਤਾਂ ਮਾਪਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀਗਾ ਧੀਆਂ ਦਾ, ਪਰ ਅੱਜ ਹਰ ਧੀ ਬੇਟੇ ਦੇ ਬਰਾਬਰ ਹੈ, ਕਿਉਂਕਿ ਪਰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਕਈ ਪੇਰੈਂਟਸ ਅੱਜ ਵੀ ਉਹ ਪਿਛਲੀਆਂ ਗੱਲਾਂ ਸੋਚ ਕੇ ਕਹਿ ਦਿੰਦੇ ਨੇ, ਪਰ ਇੱਕ ਧੀ ਕੀ ਨਹੀਂ ਕਰ ਸਕਦੀ? ਹਰ ਇੱਕ ਚੀਜ਼ ਅੱਜ ਧੀ ਹਰ ਪੋਸਟ ਦੇ ਉੱਤੇ ਇੱਕ ਬੇਟੀ ਬੈਠੀ ਆ, ਕਿਸੇ ਆਫੀਸਰ ਪੋਸਟ ਤੇ ਹੋ ਗਈ, ਕਿਸੇ ਮਿਨਿਸਟਰ ਦੀ ਪੋਸਟ ਤੇ ਹੋ ਗਈ, ਕਿਸੇ ਕਿਸੇ ਵੀ ਮਤਲਬ ਉੱਚੀਆਂ ਪੋਸਟਾਂ ਤੇ ਦੇਖੋ, ਇੱਕ ਧੀ ਆ ਜਿਹੜੀ ਜ਼ਰੂਰ ਕਿਤੇ ਨਾ ਕਿਤੇ ਆਪਣਾ ਕਬਜ਼ਾ, ਕਿਉਂਕਿ ਹੁਣੇ ਹੀ ਹੁਣੇ ਦੋ ਬੇਟੀਆਂ ਮਲੇਰਕੋਟਲੇ ਜ਼ਿਲ੍ਹੇ ਤੋਂ ਜੱਜ ਬਣੀਆਂ ਨੇ ਤੇ ਜੱਜ ਦੀ ਪੋਸਟ ਤੇ ਬੇਟੀਆਂ ਜਾ ਬੈਠੀਆਂ ਨੇ। ਮੈਂ ਮਾਪਿਆਂ ਨੂੰ ਇਹ ਗੱਲ ਜ਼ਰੂਰ ਕਹੂੰਗੀ ਵੀ ਬੇਟੀਆਂ ਨੂੰ ਮੌਕਾ ਦਿਓ, ਅੱਗੇ ਆਉਣ ਦਿਓ। ਲੋੜ ਆ ਸਿਰਫ ਤੁਹਾਡੀ ਗਾਈਡੈਂਸ ਦੀ। ਜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ, ਸਹੀ ਗਾਈਡੈਂਸ ਦਿੰਦੇ ਹੋ, ਤਾਂ ਸਮਾਜ ਦੇ ਵਿੱਚ ਤੁਹਾਡੀਆਂ ਬੱਚੀਆਂ ਤੁਹਾਡਾ ਨਾਂ, ਤੁਹਾਡੇ ਪਿੰਡ ਦਾ ਨਾਂ ਤੇ ਤੁਹਾਡੇ ਸਾਰੇ ਇਲਾਕੇ ਦਾ ਨਾਂ ਹੀ ਰੋਸ਼ਨ ਜ਼ਰੂਰ ਕਰਨਗੀਆਂ।
ਤੁਹਾਡੀ ਬੇਟੀ ਬਣੀ ਹੈ, ਮਤਲਬ ਮੁਕਾਮ ਹਾਸਲ ਕੀਤਾ, ਕਿੰਨੀ ਖੁਸ਼ੀ ਹੋਈ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਨੂੰ ਸ਼ਬਦ ਨਹੀਂ ਮਿਲ ਰਹੇ ਵੀ ਮੈਂ ਕਿਸ ਤਰ੍ਹਾਂ ਖੁਸ਼ੀ ਪ੍ਰਗਟ ਕਰਾਂ ਤੇ ਮੈਂ ਇਹਨਾਂ ਦਾ ਕਿੱਦਾਂ ਧੰਨਵਾਦ ਕਰਾਂ। ਮੇਰੇ ਕੋਲ ਉਹ ਲਫ਼ਜ਼ ਨਹੀਂ ਹੈਗੇ।
ਕਿਵੇਂ ਦੇਖੋ ਬੱਚਿਆਂ ਨੂੰ ਤੁਸੀਂ ਇਹਨੂੰ ਕਿਸ ਤਰ੍ਹਾਂ ਇਹਦੇ ਮਨ ਦੇ ਵਿੱਚ ਆਇਆ ਖੇਡਾਂ ਵੱਲ ਕਿਵੇਂ?
ਐਕਚੁਅਲੀ ਮੇਰੀ ਨਾ ਛੋਟੀ ਬੇਟੀ ਦੀ ਹਾਈਟ ਕਾਫੀ ਸੀ ਤੇ ਉਹਦਾ ਇੰਟਰਸਟ ਵੀ ਗੇਮ 'ਚ ਬਹੁਤ ਸੀਗਾ, ਉਹ ਬਹੁਤ ਐਕਟਿਵ ਸੀਗੀ ਤੇ ਉਹ ਗੇਮ ਉਹ ਕੋਚਿੰਗ ਲਈ ਜਾਂਦੀ ਹੁੰਦੀ ਸੀ ਤੇ ਉਹਦੇ ਨਾਲ ਇਹ ਵੀ ਚਲੇ ਜਾਂਦੀ ਸੀ ਫਿਟਨੈਸ ਵਾਸਤੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਜੱਜ ਕੀਤਾ ਇਹਨਾਂ ਦੇ ਕੋਚ ਸਾਹਿਬ ਨੇ ਤੇ ਫਿਰ ਇਹਦਾ ਟਰਾਇਲ ਹੋਇਆ, ਇਹਨੇ ਫਸਟ 'ਚ ਕਲੀਅਰ ਕੀਤਾ, ਫਿਰ ਇਹ ਉੱਥੇ ਪਹੁੰਚੀ।
ਕਿੰਨੀ ਖੁਸ਼ੀ ਹੈ ਜੀ ਪਿੰਡ ਦਾ?
ਸਾਰਿਆਂ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਆਏ ਉਰੇ। ਮੈਡਮ ਦਾ, ਡੇਰ ਸਾਹਿਬ ਦਾ ਬਹੁਤ ਧੰਨਵਾਦ, ਜਿਹੜੇ ਉਰੇ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੋਂ ਤੱਕ ਗੁੰਦਾਸ ਬੇਟੀ ਦਾ ਸਵਾਲ ਹੈ, ਇਹ ਆਪਦੇ ਦਾਦਾ ਜੀ ਨਾਲ ਵੀ ਉਂਗਲੀ ਫੜ ਕੇ ਤੁਰਦੇ, ਉਹਨਾਂ ਨਾਲ ਉਹ ਖੜਿਆਉਣ ਲੈ ਕੇ ਜਾਂਦੇ ਹੁੰਦੇ ਸੀ।
ਜੀਨਸ ਦੇ ਵਿੱਚ।
ਤੇ ਉਸ ਤੋਂ ਬਾਅਦ ਗੋਲਡੀ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ। ਇਹਨਾਂ ਨੂੰ ਮੈਂ ਫੋਨ ਕਰਿਆ ਵੀ ਸਾਡੀ ਪੋਤੀ ਹੈ, ਜੇ ਤੁਸੀਂ ਉਹਨੂੰ ਹਾਕੀ ਦੇ ਵਿੱਚ ਸਿਲੈਕਟ ਕਰ ਲਓ। ਬੇਟੇ ਨੇ, ਜਗਦੀਪ ਨੇ ਮੈਨੂੰ ਕਿਹਾ ਵੀ ਗੋਲਡੀ ਜੀ ਨਾਲ ਹੈਗੀ ਤੁਹਾਡੀ? ਮੈਂ ਹੈਗੀ ਆ। ਇਹਨਾਂ ਨੂੰ ਮੈਂ ਫੋਨ ਕਰਿਆ, ਇਹਨਾਂ ਨੇ ਕੁਛ ਨਹੀਂ ਕਿਹਾ, ਕਹਿੰਦੇ ਕੋਈ ਨਹੀਂ, welcome, ਆਉਣ ਦਿਓ। ਉਸ ਤੋਂ ਬਾਅਦ ਚਲੋ ਪਰਮਾਤਮਾ ਦੀ ਕਿਰਪਾ, ਸਾਰੇ ਬੱਚਿਆਂ ਤੇ ਕਿਰਪਾ ਕਰੇ, ਜਿੰਨੇ ਵੀ ਆਪਣੇ ਇਲਾਕੇ ਦੇ ਬੱਚੇ ਨੇ ਸਾਰਿਆਂ ਤੇ ਕਿਰਪਾ ਕਰੇ, ਐਂ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਤੇ ਕੋਚ ਨਾਲ ਵੀ ਗੱਲ ਕਰਾਂਗੇ। ਤੇ ਕੋਚ ਨੇ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਵੀ ਖਿਡਾ ਰਹੇ ਹੋ, ਕਿੰਨੀ ਖੁਸ਼ੀ ਮਹਿਸੂਸ ਹੋਈ ਹੈ ਜਦੋਂ ਤੁਹਾਡਾ ਖਿਡਾਇਆ ਬੱਚਾ ਇਸ ਮੁਕਾਮ ਤੇ ਪਹੁੰਚ ਜਾਂਦਾ ਹੈ?
ਚੰਡੀਗੜ੍ਹ।
ਖੁਸ਼ੀ ਇੰਨੀ ਆ ਜੀ, ਜੇ ਗੂੰਗੇ ਬੰਦੇ ਨੂੰ ਕੋਈ ਚੀਜ਼ ਖਵਾ ਦਈਏ ਵੀ ਇਹਦਾ ਸਵਾਦ ਦੱਸ ਦੇ, ਉਹ ਦੱਸ ਨਹੀਂ ਸਕਦਾ, ਇੰਨੀ ਖੁਸ਼ੀ ਹੈ ਮੈਨੂੰ। ਤੇ ਇਹ ਜਿੱਥੇ ਤੱਕ ਇਹ ਕੁੜੀ ਸਾਡੀ ਪਹੁੰਚੀ ਹੈ ਨਾ, ਇਹਦੇ ਵਿੱਚ ਸਾਡੇ ਅਮਰਗੜ੍ਹ ਦੇ ਸਰਦਾਰ ਗੁਰਮਿੰਦਰ ਸਿੰਘ ਹਾਕੀ ਕੋਚ ਨੇ, ਜਿਹੜੇ ਚੰਡੀਗੜ੍ਹ ਹਾਕੀ ਅਕੈਡਮੀ ਦੇ ਕੋਚ ਨੇ। ਜੋ ਵੀ ਇਸ ਟਾਈਮ ਮੇਰਾ ਵਜੂਦ ਹੈ ਜਾਂ ਇਹ ਬੇਟੀ ਦਾ ਵਜੂਦ ਹੈ, ਉਹ ਇਨਸਾਨ ਦੇ ਸਾਰਾ ਉਹਦੇ ਕਰਕੇ ਹੈ। ਤੇ ਅੱਗੇ ਵੀ ਇੰਡੀਆ ਦੇ ਕੈਂਪ ਤੱਕ ਵੀ ਜੇ ਕੁੜੀ ਜਾਊਗੀ ਤਾਂ ਸਰਦਾਰ ਗੁਰਮਿੰਦਰ ਸਿੰਘ ਹੀ ਇਹਨੂੰ ਲੈ ਕੇ ਜਾਣਗੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਖੁਸ਼ੀ ਹੈ ਸਾਨੂੰ।
ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਸਾਰਾ ਪਰਿਵਾਰ, ਜਿੱਥੇ ਮੰਨ ਲਓ ਪਰਿਵਾਰ ਨੂੰ ਖੁਸ਼ੀ ਆ, ਉੱਥੇ ਹੀ ਪੂਰਾ ਪਿੰਡ ਹੈ ਜਿਹੜਾ, ਪਿੰਡ ਦੇ ਲੋਕ ਨੇ ਇਕੱਠੇ ਹੋਏ ਨੇ, ਖੁਸ਼ੀ ਮਨਾ ਰਹੇ ਨੇ ਤੇ ਨਾਲ ਹੀ ਜਿਹੜੇ ਹੈਗੇ ਆ ਉਮੀਦ ਵੀ ਜਤਾ ਰਹੇ ਨੇ ਕਿ ਹੋਰ ਜਿਹੜੇ ਮੱਲਾਂ ਮਾਰੇ ਤੇ ਹੁਣ ਅੰਡਰ 17 ਖੇਡੀ ਹੈ ਤੇ ਨੈਸ਼ਨਲ ਤੱਕ ਹੋਰ ਤੇ ਓਲੰਪਿਕ ਤੱਕ ਖੇਡੇ, ਤੇ ਇਹ ਜਿਹੜਾ ਹੈਗਾ ਪਰਿਵਾਰ ਦਾ ਜਿਹੜਾ ਹੈਗਾ। ਕੈਮਰਾ ਮਨਜੀਤ ਨਾਲ ਜਤਿੰਦਰ ਮਨਵੀ।